ਕੁਛ ਮਜਬੂਰੀ ਕਰਕੇ ਮੇਰੇ ਤੋਂ ਪੜ੍ਹਾਈ ਨਹੀਂ ਹੋਈ ਹੈਗੀ। ਪਹਿਲਾਂ ਪਹਿਲਾਂ ਸ਼ਰਮ ਸਾਨੂੰ ਬਹੁਤ ਆਈ ਸੀਗੀ, ਪਰ ਕੁਛ ਮਜਬੂਰੀ ਇੰਨੀ ਜ਼ਿਆਦਾ ਸੀਗੀ ਕਿ ਸ਼ਰਮ ਸਾਡੀ ਫਿੱਕੀ ਪੈ ਗਈ। ਪਰ ਇਹ ਹੈ ਵੀ ਜਿਵੇਂ ਇੱਕ ਭੈਣ ਆਪਦੇ ਭਾਈ ਲਈ ਬਣਾਉਂਦੀ ਆ, ਇੱਕ ਧੀ ਆਪਦੇ ਪਿਓ ਲਈ ਬਣਾਉਂਦੀ ਆ, ਉਵੇਂ ਸਾਫ ਸੁਥਰਾ ਪੂਰਾ ਦਿਲੋਂ ਰੀਝ ਲਾ ਕੇ ਅਸੀਂ ਇਹ ਖਾਣਾ ਬਣਾਉਂਦੇ ਹੈਗੇ।
ਇਹਦਾ ਹੌਸਲਾ ਦੇਖ ਕੇ ਮਤਲਬ ਕਿ ਮੈਨੂੰ ਵੀ ਥੋੜ੍ਹਾ ਜਿਹਾ ਹੌਸਲਾ ਹੋ ਗਿਆ ਕੰਮ ਕਰਨ ਦਾ, ਵੀ ਮੈਂ ਵੀ ਕੰਮ ਕਰ ਸਕ, ਜੇ ਇਹ ਕੰਮ ਕਰ ਸਕਦੇ ਮੈਂ ਕਿਉਂ ਨਹੀਂ ਕਰ ਸਕਦੀ।
ਮੈਂ ਆਪਣੇ ਹੀ ਕ- ਸਰਕਾਰੀ ਕਾਲਜ malerkotla ਦੇ ਵਿੱਚ ਹੀ ਪੜ੍ਹੀ ਹੈਗੀ ਤੇ ਸਪੋਰਟਸ ਕੋਟੇ ਵਿੱਚ ਯੂਨੀਵਰਸਿਟੀ ਲੈਵਲ ਤੱਕ ਖੇਡ ਚੁੱਕੀ ਹੈਗੀ, ਤੇ ਕੁਛ ਮਜਬੂਰੀ ਕਰਕੇ ਮੇਰੇ ਤੋਂ ਪੜ੍ਹਾਈ ਨਹੀਂ ਹੋਈ ਹੈਗੀ ਤੇ ਪੜ੍ਹਾਈ ਵਿਚਕਾਰ ਛੱਡੀ ਤੇ ਅਸੀਂ ਛੋਟਾ ਜਿਹਾ ਕੰਮ ਸ਼ੁਰੂ ਕਰਿਆ। ਪਹਿਲਾਂ ਪਹਿਲਾਂ ਸ਼ਰਮ ਸਾਨੂੰ ਬਹੁਤ ਆਈ ਸੀਗੀ, ਪਰ ਕੁਛ ਮਜਬੂਰੀ ਇੰਨੀ ਜ਼ਿਆਦਾ ਸੀਗੀ ਕਿ ਸ਼ਰਮ ਸਾਡੀ ਫਿੱਕੀ ਪੈ ਗਈ ਤੇ ਫਿਰ ਅਸੀਂ ਕੰਮ ਸ਼ੁਰੂ ਕੀਤਾ ਸੀਗਾ ਇੱਥੇ। ਛੋਟਾ ਜਿਹਾ ਕੰਮ ਆ ਸਾਡਾ ਅਜੇ, ਤੇ ਟੀਚਰ ਵੀ ਆਉਂਦੇ ਸੀ ਸਾਡੇ ਕੋਲ ਬਹੁਤ, ਕਿਉਂਕਿ ਅਸੀਂ ਉਹਨਾਂ ਦੇ ਸਟੂਡੈਂਟ ਰਹੇ ਆਂਗੇ। ਪਹਿਲਾਂ ਪਹਿਲਾਂ ਸਾਨੂੰ ਸ਼ਰਮ ਬਹੁਤ ਆਈ ਤੇ ਬਸ ਮਜਬੂਰੀ ਕਰਕੇ ਫਿਰ ਜੋ ਸ਼ਰਮ ਸੀਗੀ ਸਾਡੀ ਉਹ ਚੱਕੀ ਗਈ। ਕੰਮ ਕਰਦੇ ਹਾਂ ਅਸੀਂ ਕੰਟੀਨਿਊ, ਸਫਾਈ ਡੇਲੀ ਆਉਣ ਸਾਰ ਸਫਾਈ ਸੁਫਾਈ ਕਰ ਦਿਆਂਗੇ। ਉਸ ਤੋਂ ਬਾਅਦ ਮੇਰੀ ਆ ਇੱਕ ਫਰੈਂਡ ਸੀਗੀ, ਮੈਂ ਇਹਨਾਂ ਨੂੰ ਇੱਕ ਦਿਨ ਲਈ ਬੁਲਾਇਆ ਸੀਗਾ ਵੀ ਮੈਂ ਸੈਟਅਪ ਲਾਉਣਾ, ਇੱਥੇ ਕੰਮ ਕਰਨਾ, ਪਰ ਹੁਣ ਇਹ ਮੇਰੇ ਨਾਲ ਹੀ ਉਰੇ ਆਉਂਦੇ ਆ ਸਵੇਰ ਤੋਂ ਸ਼ਾਮ ਤੱਕ। ਇਸੇ ਕਾਲਜ ਵਿੱਚ ਇਹਨਾਂ ਨੇ ਐਡਮਿਸ਼ਨ ਲੈਣੀ ਹੈਗੀ ਬੀਏ ਫਸਟ ਈਅਰ ਵਿੱਚ। ਅਹ ਪੜ੍ਹਾਈ ਦੇ ਨਾਲ ਨਾਲ ਕੰਟੀਨਿਊ ਇਹ ਮੇਰੇ ਨਾਲ ਕੰਮ ਵੀ ਕਰਾਇਆ ਕਰਨਗੇ ਰੋਜ਼ ਦੀ ਰੋਜ਼। ਇਹ ਕਰ ਇੱਕ ਵਾਰੀ ਜਿਵੇਂ ਮੈਂ ਬਰਗਰ ਨਿਊਡਲ ਦਾ ਸਾਰੇ ਜਣੇ ਬਣਾਉਂਦੇ ਆ, ਚੌਂਕ 'ਚ ਵੀ ਬਹੁਤ ਬਣਾਉਂਦੇ ਜਾਂ ਹੋਰ malerkotla ਆਲੇ ਦੁਆਲੇ ਕਿਤੇ ਵੀ ਵਧੀਆ ਬਣਾਉਂਦੇ ਹੈਗੇ ਲੋਕ। ਪਰ ਇਹ ਆ ਵੀ ਜਿਵੇਂ ਇੱਕ ਭੈਣ ਆਪਦੇ ਭਾਈ ਲਈ ਬਣਾਉਂਦੀ ਆ, ਇੱਕ ਧੀ ਆਪਦੇ ਪਿਓ ਲਈ ਬਣਾਉਂਦੀ ਆ, ਉਵੇਂ ਸਾਫ ਸੁਥਰਾ ਪੂਰਾ ਦਿਲੋਂ ਰੀਝ ਲਾ ਕੇ ਅਸੀਂ ਇਹ ਖਾਣਾ ਬਣਾਉਂਦੇ ਹੈਗੇ। ਤਾਂ ਤੁਹਾਡੀ ਵੀ ਅਸੀਂ ਤੁਹਾਡੇ ਤੋਂ ਬਹੁਤ ਉਮੀਦ ਕਰਦੇ ਹਾਂ ਵੀ ਤੁਸੀਂ ਸਾਡਾ ਹੌਸਲਾ ਵਧਾਓਗੇ, ਅਸੀਂ ਵੀ ਹੌਸਲਾ ਕਰਕੇ ਤੁਹਾਡੇ ਲਈ ਇੱਥੇ ਖੜੇ ਆਂਗੇ ਵੀ ਤੁਸੀਂ ਜ਼ਰੂਰ ਸਾਡੇ ਕੋਲ ਆਓਗੇ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਸਾਡੇ ਕੋਲ ਆ ਕੇ।
ਮੈਂ ਪਲੱਸ ਟੂ ਕੀਤੀ ਆ, ਮੈਂ ਆਹ ਸਾਹਮਣੇ ਵਾਲੇ ਕਾਲਜ 'ਚ ਐਡਮਿਸ਼ਨ ਲੈਣੀ ਆ ਅਤੇ ਪਹਿਲੇ ਪਹਿਲੇ ਦਿਨ ਮੈਂ ਆਪਣੀ ਫਰੈਂਡ ਨਾਲ ਸੈਟਅਪ ਲਗਵਾਉਣ ਆਈ ਸੀ ਅਤੇ ਫਿਰ ਮੈਂ ਡੇਲੀ ਹੁਣ ਇਹਦੇ ਨਾਲ ਹੀ ਕੰਮ ਕਰਾਇਆ ਕਰੂੰਗੀ ਅਤੇ ਨਾਲ ਨਾਲ ਪੜ੍ਹਾਈ ਵੀ ਕਰਾਉਂਗੀ। ਅਤੇ ਜਿਹੜੇ ਮੇਰੇ ਫਾਦਰ ਸਾਹਿਬ ਨੇ ਉਹ ਡੰਗਰਾਂ ਦਾ ਕੰਮ ਕਰਦੇ ਨੇ। ਅਸੀਂ ਛੇ ਸਿਸਟਰ ਹਾਂ,
ਕਿੰਨੀਆਂ ਭੈਣਾਂ?
ਛੇ ਸਿਸਟਰ। ਅਤੇ
ਕੀ ਸੋਚਿਆ ਦੇਖ ਕੇ, ਸ਼ਰਮ ਲੱਗੇ ਨਹੀਂ ਵੀ ਇੱਥੇ ਪੜ੍ਹਨ?
ਪਹਿਲੇ ਪਹਿਲੇ ਦਿਨ ਮਤਲਬ ਕਿ ਸਾਨੂੰ ਸ਼ਰਮ ਵੀ ਬਹੁਤ ਆਈ ਵੀ ਸਾਡੇ ਨਾਲ ਦੇ ਸਟੂਡੈਂਟ ਉਰੇ ਪੜ੍ਹਦੇ ਨੇ ਅਤੇ ਅਸੀਂ ਉਰੇ ਰੇਹੜੀ ਲਗਾ ਰਹੇ ਹਾਂ, ਅਤੇ ਫਿਰ ਸ਼ਰਮ ਸਾਡੀ ਫਿੱਕੀ ਪੈ ਗਈ ਮਤਲਬ।
ਇਹਨੂੰ ਦੇਖ ਕੇ,
ਕਿਵੇਂ
ਇਹਦਾ ਹੌਸਲਾ ਦੇਖ ਕੇ ਦੱਸੋ।
ਇਹਦਾ ਹੌਸਲਾ ਦੇਖ ਕੇ ਮਤਲਬ ਕਿ ਮੈਨੂੰ ਵੀ ਥੋੜ੍ਹਾ ਜਿਹਾ ਹੌਸਲਾ ਹੋ ਗਿਆ ਕੰਮ ਕਰਨ ਦਾ, ਵੀ ਮੈਂ ਵੀ ਕੰਮ ਕਰ ਸਕ, ਜੇ ਇਹ ਕੰਮ ਕਰ ਸਕਦੇ ਮੈਂ ਕਿਉਂ ਨਹੀਂ ਕਰ ਸਕਦੀ।
ਹੁਣ ਕਲਾਸਾਂ ਲਾਇਆ ਕਰਾਂਗੇ।
ਪਹਿਲਾਂ ਅਸੀਂ ਕਲਾਸਾਂ ਲਾ ਕੇ ਆਇਆ ਕਰਾਂਗੇ ਅਤੇ ਫਿਰ ਉਸ ਤੋਂ ਬਾਅਦ ਮਤਲਬ ਕਿ ਉਰੇ ਆ ਕੇ ਕੰਮ ਕਰੇ, ਕੰਮ ਨਾਲ ਹੈਲਪ ਕਰਾਇਆ ਕਰਾਂਗੇ ਇਹਦੇ ਨਾਲ।
ਕੀ ਕਹੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਸਾਡਾ ਸੰਦੇਸ਼ ਆ ਵੀ ਸਾਡਾ ਇੱਕ ਵਾਰ ਜ਼ਰੂਰ ਟੇਸਟ ਕਰੋ। ਅਸੀਂ ਵਧੀਆ ਸਫਾਈ ਦੇ ਨਾਲ ਨਾਲ ਵਧੀਆ ਖਾਣਾ ਬਣਾਉਂਦੇ ਹਾਂ, ਜ਼ਿਆਦਾ ਮਸਾਲੇ ਵਗੈਰਾ ਦਾ ਅਸੀਂ ਇਸਤੇਮਾਲ ਨਹੀਂ ਕਰਦੇ ਮਤਲਬ।